ਪ੍ਰਧਾਨ ਮੰਤਰੀ ਮੋਦੀ ਨੂੰ ਮਾਰਨ ਦਾ ਪਲਾਨ ਬਣ ਗਿਆ ਸੀ ਤੇ ਰਿਪੋਰਟਸ ਦੇ ਅਕੋਰਡਿੰਗ ਇਹ ਪਲਾਨ ਅਮਰੀਕਾ ਦੀ CIA ਵੱਲੋਂ ਬਣਾਇਆ ਗਿਆ, ਪਰ KGB ਤੇ ਰਾਅ ਨੇ ਮਿਲ ਕੇ ਇਸ ਪਲਾਨ ਨੂੰ ਨਾਕਾਮਯਾਬ ਕੀਤਾ, ਕਿਉਂਕਿ ਇਹ ਅਟੈਕ ਪ੍ਰਧਾਨ ਮੰਤਰੀ ਮੋਦੀ ਤੇ ਹੋਣਾ ਸੀ। ਤਾਂ ਕਰਕੇ ਸਾਰੇ ਸੋਸ਼ਲ ਮੀਡੀਆ ਤੇ ਇਸ ਨਿਊਜ਼ ਦਾ ਰੌਲਾ ਪਿਆ ਵਿਆ। ਪਰ ਇਹ ਸਾਰੀ ਕਹਾਣੀ 'ਚ ਸੱਚ ਕਿੰਨਾ ਕੁ? ਕਿਉਂਕਿ ਇਸ ਖਬਰ ਨੂੰ ਨਾ ਤਾਂ ਅਮਰੀਕਾ ਨੇ ਵੈਰੀਫਾਈ ਕੀਤਾ ਤੇ ਨਾ ਹੀ ਰਸ਼ੀਆ ਤੇ ਇੰਡੀਆ ਨੇ। ਇਸ ਟਾਈਮ ਤੇ ਇਹ ਖਬਰ ਸਿਰਫ ਇੱਕ ਸਪੈਕੂਲੇਸ਼ਨ ਆ, ਮਤਲਬ ਲੋਕ ਆਪਦੀ ਰਿਸਰਚ ਕਰਕੇ ਅੰਦਾਜ਼ੇ ਲਾ ਰਹੇ ਆ ਤੇ ਥੋੜੇ ਬਹੁਤ ਮੀਡੀਆ ਹਾਊਸਸ ਨੇ ਵੀ ਇਸ ਚੀਜ਼ ਨੂੰ ਪਬਲਿਸ਼ ਕੀਤਾ। ਹੁਣ ਇਹ ਸਾਰੀ ਕਹਾਣੀ ਸ਼ੁਰੂ ਹੁੰਦੀ ਆ 1 ਸਤੰਬਰ ਤੋਂ, ਜਦੋਂ ਪ੍ਰਧਾਨ ਮੰਤਰੀ ਮੋਦੀ ਇੰਡੀਆ ਤੋਂ ਚਾਈਨਾ ਜਾਂਦੇ ਆ SCO 2025 ਦੀ ਮੀਟਿੰਗ 'ਚ ਸ਼ਾਮਲ ਹੋਣ ਲਈ। ਤੇ ਇਹਦੇ ਤੋਂ ਇੱਕ ਦਿਨ ਪਹਿਲਾਂ, ਮਤਲਬ 31 ਅਗਸਤ ਨੂੰ, ਢਾਕਾ ਬੰਗਲਾਦੇਸ਼ ਦੇ ਦਾ ਵੈਸਟਰਨ ਹੋਟਲ 'ਚ ਇੱਕ ਲਾਸ਼ ਮਿਲਦੀ ਆ ਤੇ ਉਹ ਲਾਸ਼ ਹੁੰਦੀ ਆ Terrence Jackson ਨਾਮ ਦੇ ਇਸ ਬੰਦੇ ਦੀ, ਜੋ US ਦਾ ਸਪੈਸ਼ਲ ਫੋਰਸ ਆਫੀਸਰ ਸੀ। ਇਹ Terrence Jackson ਉਹੀ ਬੰਦਾ ਦੱਸਿਆ ਜਾ ਰਿਹਾ ਜਿਹਨੇ ਜਾਂ ਤਾਂ ਹਮਲਾ ਕਰਨਾ ਸੀ ਜਾਂ ਕਰਵਾਉਣਾ ਸੀ। ਉਹਦੀ ਲਾਸ਼ ਨੂੰ ਬਿਨਾਂ ਕਿਸੇ ਆਟੋਪਸੀ ਤੋਂ US embassy hotel 'ਚੋਂ ਲੈ ਜਾਂਦੀ ਆ। ਤੇ ਹੁਣ ਉਹ ਚੀਜ਼ ਜਿਹਦੇ ਕਰਕੇ ਲੋਕਾਂ 'ਚ ਸ਼ੱਕ ਪੈਦਾ ਹੋਇਆ, 1 ਸਤੰਬਰ ਨੂੰ ਅਮਰੀਕਾ ਦਾ ਸਪੋਕਸਪਰਸਨ ਇੱਕ ਬਿਆਨ ਦਿੰਦਾ, ਉਹ ਕਹਿੰਦੇ ਇਹ ਬੰਦਾ ਅਮਰੀਕਾ 'ਚ ਆ ਤੇ ਸਹੀ ਸਲਾਮਤ ਆ। ਪਰ ਫਿਰ 4 ਸਤੰਬਰ ਨੂੰ ਪਬਲਿਕ ਅਫੇਅਰ ਦੇ ਆਫੀਸਰ ਵੱਲੋਂ ਇੱਕ ਹੋਰ ਬਿਆਨ ਆਉਂਦਾ, ਉਹ ਕਹਿੰਦੇ ਢਾਕਾ ਬੰਗਲਾਦੇਸ਼ 'ਚ ਸਾਡਾ ਕੋਈ ਵੀ ਆਪਰੇਸ਼ਨ ਨਹੀਂ ਚੱਲ ਰਿਹਾ ਸੀ, ਤਾਂ ਕਰਕੇ ਅਸੀਂ ਇਹਦੇ ਤੇ ਅੱਗੇ ਕੋਈ ਕਮੈਂਟ ਨਹੀਂ ਕਰਨਾ। ਹੁਣ ਇੱਕ ਪਾਸੇ ਅਮਰੀਕਾ ਵਾਲੇ ਇਹ ਕਹਿ ਰਹੇ ਆ ਕਿ ਸਾਡਾ ਬੰਦਾ ਜਿਉਂਦਾ ਤੇ ਸਾਡਾ ਬੰਗਲਾਦੇਸ਼ 'ਚ ਕਿਸੇ ਤਰ੍ਹਾਂ ਦਾ ਕੋਈ ਆਪਰੇਸ਼ਨ ਨਹੀਂ ਸੀ, ਪਰ ਦੂਜੇ ਪਾਸੇ ਢਾਕਾ 'ਚ ਜਿਹੜਾ ਹੋਟਲ ਬੁੱਕ ਹੋਇਆ ਸੀ, ਉਹ Terrence Jackson ਨੂੰ US embassy ਨੇ ਬੁੱਕ ਕਰਵਾ ਕੇ ਦਿੱਤਾ ਸੀ। ਬੰਗਲਾਦੇਸ਼ ਦੀ ਪੁਲਿਸ ਕਹਿ ਰਹੀ ਆ ਕਿ ਉਹਨੇ 29 ਅਗਸਤ ਨੂੰ ਹੋਟਲ 'ਚ ਚੈੱਕ ਇਨ ਕੀਤਾ ਸੀ, ਪਰ US embassy ਕਹਿ ਰਹੀ ਹੈ ਕਿ ਉਹਨੇ 27 ਅਗਸਤ ਨੂੰ ਚੈੱਕ ਇਨ ਕੀਤਾ ਸੀ ਤੇ ਨਾਲ ਇਹ ਕਹਿ ਰਹੀ ਆ ਕਿ ਜਿਹੜੇ ਬੰਦੇ ਦੀ ਲਾਸ਼ ਮਿਲੀ ਆ, ਉਹ ਬੰਦਾ ਹੀ ਕੋਈ ਹੋਰ ਆ। ਅਮਰੀਕਾ ਦੇ ਇਹੋ ਜਿਹੇ ਬਿਆਨਾਂ ਕਰਕੇ ਲੋਕਾਂ 'ਚ ਇਹ ਸ਼ੱਕ ਪੈਦਾ ਹੋਇਆ ਤੇ ਨਾਲ ਹੀ ਇਹ ਚੀਜ਼ ਵਾਇਰਲ ਹੋਈ ਕਿ ਜਿਹੜਾ ਪ੍ਰਾਈਮ ਮਿਨਿਸਟਰ ਮੋਦੀ ਤੇ ਅਟੈਕ ਹੋਣਾ ਸੀ, ਇਸ ਅਟੈਕ ਦੀ ਸਾਰੀ ਇਨਫੋਰਮੇਸ਼ਨ ਸਭ ਤੋਂ ਪਹਿਲਾਂ ਰਸ਼ੀਆ ਦੇ ਪ੍ਰੈਜ਼ੀਡੈਂਟ ਵਲੈਡੀਮੀਰ ਪੁਟਿਨ ਕੋਲੇ ਪਹੁੰਚੀ, ਜਿਨੇ ਉਸੇ SCO meeting ਦੇ ਦੌਰਾਨ ਪ੍ਰਾਈਮ ਮਿਨਿਸਟਰ ਮੋਦੀ ਨਾਲ ਇਹ ਸਾਰੀ ਇਨਫੋਰਮੇਸ਼ਨ ਸ਼ੇਅਰ ਕੀਤੀ। ਤੇ ਇਹਨਾਂ ਰਿਪੋਰਟਸ ਦੇ ਅਕੋਰਡਿੰਗ ਪੁਟਿਨ ਤੇ ਮੋਦੀ ਇੱਕੋ ਕਾਰ 'ਚ ਉਸ ਮੀਟਿੰਗ 'ਚ ਗਏ। ਤੇ ਹੁਣ ਸਭ ਤੋਂ ਆਖਰ ਤੇ ਇਹ ਵੀਡੀਓ ਜਿਹਨੇ ਲੋਕਾਂ ਨੂੰ ਕਨਵਿੰਸ ਕਰਤਾ ਕਿ ਪ੍ਰਧਾਨ ਮੰਤਰੀ ਮੋਦੀ ਦੀ ਜਾਨ ਨੂੰ ਸੱਚੀ ਖਤਰਾ ਸੀ।
कल रात ही मैं जापान और चीन की यात्रा करके वापस लौटा हूं। आप गया था इसकी ताली बजा रहे हो कि आया हूं इसकी ताली बजा रहे हो?
ਇਹ ਇੱਕ ਇਨਕ੍ਰਿਪਟਡ ਜਿਹਾ ਮੈਸੇਜ ਸੀ ਜੋ ਪ੍ਰਾਈਮ ਮਿਨਿਸਟਰ ਮੋਦੀ ਵੱਲੋਂ ਦਿੱਤਾ ਗਿਆ, ਜਿਹਦੇ 'ਚ ਉਹਨਾਂ ਨੇ ਲੋਕਾਂ ਨੂੰ ਸਾਫ਼ ਪੁੱਛਿਆ ਕਿ ਉਹਨਾਂ ਦਾ ਤਾੜੀ ਮਾਰਨ ਦਾ ਰੀਜ਼ਨ ਕੀ ਸੀ, ਕਿ PM Modi China ਉਸ ਮੀਟਿੰਗ 'ਚ ਗਏ ਕਿ ਲੋਕ ਤਾਂ ਖੁਸ਼ ਸੀ ਕਿ ਉਹ ਸਹੀ ਸਲਾਮਤ ਉਸ ਮੀਟਿੰਗ 'ਚੋਂ ਵਾਪਸ ਆ ਗਏ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ ਕਿ ਇਹ ਸਾਰੀ ਇੱਕ ਸਪੈਕੂਲੇਸ਼ਨ ਆ, ਅਨਵੈਰੀਫਾਈਡ ਨਿਊਜ਼ ਆ, ਪਰ ਜਿਹੜੇ ਹਿਸਾਬ ਨਾਲ ਲੋਕ ਸੋਸ਼ਲ ਮੀਡੀਆ ਤੇ ਇਨਵੈਸਟੀਗੇਸ਼ਨ ਕਰ ਰਹੇ ਆ, ਹੋ ਸਕਦਾ ਕਿ ਇਸ ਕੇਸ ਨਾਲ ਰਿਲੇਟਡ ਅੱਗੇ ਜਾ ਕੇ ਕੋਈ ਅਫੀਸ਼ੀਅਲ ਨਿਊਜ਼ ਆ ਜਾਏ।